Two one and one
ਚੱਲ ਵਧੀਆ ਵਾ ਕਿ ਨਜ਼ਾਰੇ ਲੈਣ ਦੀ ਆ।
two one.
ਚੱਲ ਪਰ ਇਹ ਤਾਂ ਸਹੀ ਹੈ ਨਾ ਵੀ ਕੋਈ ਗਲਤ ਨਾ ਕਰੋਗੇ ਮੈਨੂੰ ਕੱਲ ਨੂੰ ਵੀ ਇਹ ਸਮਾਨ ਨਹੀਂ ਲੈ ਕੇ ਆਈ ਸਿੱਧਾ। ਆਏ ਰੱਬਾ, ਅੜ ਗਈ।
Chiltan ਪਿਓ ਦਾ।
ਚਾਹੇ ਕਿੱਦਾਂ
Two one.
ਇਹ ਥੋੜਾ ਵਾ ਵੀ ਮੇਰਾ ਕੱਲ ਨੂੰ ਵਿਆਹ ਹੋ ਜਾਊਗਾ।
Two one. Actually ਤੁਸੀਂ ਫੋਨ ਲਾਇਆ ਸੀ ਨਾ, ਫੋਨ ਕੱਟੋ ਤੁਸੀਂ।
ਹੂੰ
Three two one.
ਲੈ ਹਾਂ ਪੈ ਜੱਦੀ।
ਚੱਲ ਠੀਕ ਆ ਫਿਰ ਸਨ, ਮੈਂ ਕੰਮ ਵੇਖ ਲੈਂਦੀ ਆ। ਚੱਲ
ਮੰਮੀ ਹੁਣਾਂ ਨੂੰ ਕਹਿਣਗੇ ਤੇ ਫੇਰ ਚੰਗੇ ਲੱਗਾਂਗੇ ਹਨਾ?
ਹਾਂਜੀ, ਨਹੀਂ ਕੋਈ ਗੱਲ ਨਹੀਂ।
ਇਹ ਤੋਂ ਚੰਗਾ ਇਹ ਆ ਚਪੇੜਾ ਨਾ ਮੇਰੇ ਕੋਲ ਖਾ ਲਈ, ਬੰਦ
ਹਾਂਜੀ,
Three two one.
Delete ਕਰਕੇ ਕਰ ਤੈਨੂੰ ਪਹਿਲਾਂ। ਤੇ ਚੱਲ ਠੀਕ ਆ, ਤੂੰ ਬਹਿ ਜਾ ਫਿਰ, ਕਰ ਕੰਮ ਕਰਿਆ ਕਰਨਾ ਯਾਰ, ਕੱਟ ਲਾ ਓ ਯਾਰ, ਹੌਸਲਾ ਨਾ ਕਰ ਹਮ
ਕੀ ਕਰਦੇ ਆ?
ਕਰਨਾ ਤੂੰ। ਚੱਲ ਕਰ ਲੈ ਤੂੰ ਕੰਮ ਕਰਨਾ ਕੋਈ ਤੇ ਤੇ ਮੈਂ ਵੇਖਾਂ ਹੈ ਕੋਈ।
ਹਾਂਜੀ ਠੀਕ ਆ ਵੀਰ ਜੀ।
ਲਵੜੀ ਇੱਥੇ ਆ ਜਾ। ਰੁਪਿੰਦਰ ਨੇ ਵੇਖ ਲੈ ਕਿੰਨੀ ਵਧੀਆ ਤਰੀਕੇ ਨਾਲ ਗੱਲ ਕੀਤੀ ਮੇਰੇ ਨਾਲ ਤੇ ਮੈਨੂੰ ਵਧੀਆ ਲੱਗਾ ਵਾ।
Two one.
ਕੱਟ ਲਾ ਇੱਥੋਂ।
Three two one.
ਨਹੀਂ ਦੁਬਾਰਾ ਤੋਂ ਲਾ।
Two one.
ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ ਤੈਨੂੰ ਕੀ ਲੱਗੇ?
ਉਹ ਮੈਂ ਤੇ ਉਦਾਂ ਹੀ ਪੁੱਛ ਲਿਆ ਵਾ ਵੀ ਕਿਹਦਾ ਫੋਨ ਆਉਣ ਡਿਆ ਸੀ, ਇੰਨੀ ਗੱਲ ਨਹੀਂ ਪੁੱਛ ਸਕਦਾ ਮੈਂ? ਤੇ ਮੈਨੂੰ ਦੱਸ ਦੀ, ਮੈਂ ਲੈ ਦੂੰਗਾ।
ਮੇਰੀ ਗੱਲ ਸੁਣ ਜੋਬਨ, ਮੰਮੀ ਡੈਡੀ ਹੈਗੇ ਆ ਨਾ, ਉਹ ਸਾਰੇ ਆਪਾਂ ਧਿਆਨ ਨਹੀਂ, ਗਲਤ ਹੋ ਗਿਆ।
ਤੁਸੀਂ ਇਦਾਂ
ਤੁਸੀਂ ਕਹਿਣਾ ਨਹੀਂ ਕਿਹਦਾ ਫੋਨ।
Three two one.
ਬਾਬਾ ਕੱਟ
ਚਲੋ ਮੈਂ ਕੱਟ ਦੂੰਗਾ।
ਚਲੋ ਚਲੋ ਚਲੋ
Three two
ਯਾਰ, ਤੇਰੀ ਕੱਟ ਕੇ ਦੇਂਗਾ ਤੁਸੀਂ
ਯਾਰ ਕੀ ਕਰ,
ਦਸ ਗਿਆਰਾਂ।
two one.
ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ ਤੈਨੂੰ ਕੀ ਲੱਗੇ?
ਮੈਂ ਤੇ ਉਦਾਂ ਹੀ ਪੁੱਛਿਆ ਸੀਗਾ, ਇੰਨਾ ਵੀ ਹੱਕ ਹੈ ਨਹੀਂ ਮੈਂ ਪੁੱਛ ਸਕਾਂ ਤੈਨੂੰ?
ਉਦਾਂ ਹੀ ਪੁੱਛਿਆ ਸੀ। ਇੰਨਾ ਵਧੀਆ ਮੇਰਾ ਮੂਡ ਸੀ ਨਾ, ਸਾਰਾ ਮੂਡ ਹੀ ਖਰਾਬ ਕਰਕੇ ਰੱਖ ਦਿੱਤਾ ਆ।
ਰੁਪਿੰਦਰ,
ਕੀ ਸਾਰਾ ਮੂਡ
ਮੂਡ ਖਰਾਬ ਕਰਕੇ ਰੱਖ ਦਿੱਤਾ।
ਯਾਰ, ਸੌਰੀ, ਮੈਨੂੰ ਹੋਰ ਕੁਝ
Three two one. Two one.
ਇੰਨਾ ਵਧੀਆ ਮੇਰਾ ਮੂਡ ਸੀ ਨਾ, ਸਾਰਾ ਮੂਡ ਹੀ ਖਰਾਬ ਕਰਕੇ ਰੱਖਤਾ ਵਾ।
ਰੁਪਿੰਦਰ ਤੂੰ ਚ- ਕੀ ਆਂਦਾ ਵਾ?
ਇਹ ਸੁਣਾਉਣ ਕਹਿਣਾ ਕੀ ਆ, ਪਹਿਲਾਂ ਤਾਂ ਬੜੀਆਂ ਸੋਹਣੀਆਂ ਗੱਲਾਂ ਕਰਦਾ ਰਿਹਾ ਵੀ ਕੋਈ ਗੱਲ ਨਹੀਂ ਜਿਹੜੀ।
ਹੂੰ
ਨਹੀਂ ਨਹੀਂ ਨਹੀਂ, ਉਹ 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 ਯਾਦ ਆ ਮੇਰਾ। ਜੇ ਚੀਜ਼ ਦੀ ਲੋੜ ਹੋਗੀ ਨਾ ਮੈਨੂੰ ਦੱਸੀ।
ਹੂੰ
ਬੰਦਾ ਪੁੱਛੇ ਕਿ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਇਹਦੇ ਇਰਾਦੇ 'ਚ ਇਹ ਹੋਣਾ ਨਾ ਵੀ ਮੈਂ ਇਹਨੂੰ ਦੱਸੂਗੀ ਤੇ ਬਹਾਨੇ ਨਾਲ ਫਿਰ ਇਹ ਆਪਣੇ ਕੋਲ ਪੈਸੇ ਰੱਖੂਗਾ।
Three two one. ਰੁਕ ਜਾ ਮੈਂ
ਕਹਿਣਾ ਮੰਮੀ ਜੀ ਇਹਨੇ ਕੀ ਆ, ਆ ਕੇ ਤੇ ਬਣ ਲੱਗਾ ਸੀ ਸਿਆਣਾ ਮੇਰੇ ਕੋਲ। ਇਹ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ ਮੈਨੂੰ ਦੱਸੀ। ਸੁਣਾਉਂਦੇ ਆ ਜੇ ਵੀ ਉਹ ਲੈ ਕੇ ਦਿੱਤੀਆਂ ਆ।
ਤੇ ਤੂੰ ਉਹਨੂੰ ਕਹਿਣਾ ਸੀ ਵੀ ਸ਼ੁਕਰ ਕਰ ਵੀ ਮੰਮੀ ਡੈਡੀ ਨੇ ਤੇਰਾ ਵਿਆਹ ਕਰਤਾ, ਨਹੀਂ ਤੇ ਧੱਕੇ ਖਾਂਦਾ। ਧੱਕੇ,
ਤਖੇ
ਤਗੜੇ ਖਾਂਦਾ ਫਿਰਦਾ।
ਹਾਏ ਰੱਬਾ, ਚੱਲ।
Three two one.
ਸੀ ਤੇ ਵਾਨਾ ਮਾਮਾ ਵਨ।
ਨਹੀਂ ਤੇ ਇਹਨੇ ਧੱਕੇ ਖਾਂਦਾ ਫਿਰਨਾ ਸੀ ਜਿੱਦਾਂ ਦੇ ਦੋ ਭਰਾ ਉੱਥੇ ਅੱਗੇ ਖਾਣ ਡਏ ਆ।
ਇੰਨੀ ਗੱਲ ਤੇ ਮੰਮੀ ਜੀ ਕਹੀ ਆ, ਫਿਰ ਗੱਲਾਂ ਕਰਦਾ ਕਰਦਾ ਫਿਰ ਉਹ ਤੁਰਿਆ ਜਾਂਦਾ ਰਿਹਾ, ਫਿਰ ਗੱਲ ਵੀ ਨਹੀਂ ਸੁਣੀ ਚੰਗੀ ਤਰ੍ਹਾਂ। ਕਦੀ ਨਾ ਕਿਤੇ ਵੇਚ ਦਿਓ ਆਪਣੇ ਤੇ ਭਾਈ, ਜਿੱਦਾਂ ਮਰਜ਼ੀ ਕਰਦਾ ਰਹੋ।
ਪਰ ਨਾ ਤੇਰਾ ਪਿਓ ਚੰਗਾ।
ਸੀਨ ਹੋਣਿਆ।
Two one.
ਨਹੀਂ ਚੰਗਾ ਤੇ ਤੇਰਾ ਪਿਓ ਨਹੀਂਗਾ ਜਿੰਨੇ ਉਹਨੂੰ ਗਾੜੀ ਲਾਇਆ ਵਾ।
ਚੱਲ ਮੰਮੀ ਜੀ, ਜਿਹੜਾ ਕੋਈ ਕੰਮ ਕਰਨਾ ਹੁੰਦਾ ਵਾ ਨਾ, ਖੁਦ ਆਪ ਕਰ ਲਿਆ ਕਰੋ।
Two one.
ਨਹੀਂ ਛੱਡ ਇਹ ਗੱਲਾਂ ਤੂੰ ਸਾਰੀਆਂ, ਚੱਲ ਆਪਣਾ ਕੰਮ ਕਰ ਤੂੰ।
ਬਦਲ ਜਾਣਾ ਵਾ।
ਯਾਰ ਬਦਲਣਾ ਕੀ ਸੁਭਾਅ ਇਹਦੇ ਵਿੱਚ? ਉਹ ਤਾਂ ਇੰਨਾ ਚੀਜ਼ ਨਹੀਂ ਵੇਖਦੀ ਹੈਗੀ ਵੀ ਵੱਡਾ ਮੇਰੇ ਨਾਲ ਤਾਂ ਮੈਂ ਕਿੱਦਾਂ ਬੋਲਣਾ ਇਹਨੂੰ, ਘੱਟੋ ਘੱਟ ਇਹਨਾਂ ਤਾਂ ਵੇਖੇ ਗਾਂਹ ਜਾ।
ਤੁਸੀਂ ਜਿਹੜੀ ਗੱਲ ਕਰਨੀ ਹੁੰਦੀ ਡੈਡ ਜੀ ਨਾਲ ਕਰ ਲਿਆ ਕਰੋ, ਰੁਪਿੰਦਰ ਨਾਲ ਤੇ ਕੋਈ ਫਾਇਦਾ ਨਹੀਂ ਹੈਗਾ ਗੱਲ ਕਰਨ ਦਾ।
ਇੱਕ ਕੰਮ ਹੋਰ ਕਰਦਾ, ਇਹਦੇ ਕੱਟ ਲੈ, ਉਧਰ ਚੱਲ ਜਾ। ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਹੁਣ ਡੈਡੀ ਦੇ ਨਾਲ ਹੋ ਕੇ ਸਾਰੀਆਂ ਤਿਆਰੀਆਂ ਕਰਨ ਡਿਆ ਵਾਂ ਵੀ ਵੇਖਣ ਵਾਲਿਆਂ ਨੇ ਕਹਿਣਾ ਵਾ ਵੀ ਭਰਾ ਭਰਜਾਈ ਵੇਖਦਾ ਗਏ ਨਹੀਂ ਉਹ, ਵੀ ਇਹ ਖੁਸ਼ ਨਹੀਂ ਗੇ ਘਰੇ। ਲੋਕਾਂ ਤੇ ਫੇਰ ਇਹੋ ਕਹਿਣਾ ਵਾ ਨਾ।
Two one.
ਫਿਰ ਕਰਿਓ।
Three two one. Two one.
ਇਹ ਤੇ ਆਪਣੇ ਵੱਲੋਂ ਬਥੇਰੀ ਕੋਸ਼ਿਸ਼ ਕਰਦੇ ਆ ਵੀ ਰੁਪਿੰਦਰ ਦੀ ਕੋਈ ਚੀਜ਼ ਰਹਿ ਨਾ ਜਾਵੇ। ਇਹ ਚੀਜ਼ਾਂ ਨਾ ਮਨ 'ਚ ਰਹਿ ਜਾਣਾ ਵੀ ਮੇਰਾ ਭਰਾ ਸਗਾ ਨਹੀਂ ਹੈ। ਨਹੀਂ ਸੱਚ ਇਹ ਗੱਲ ਤਾਂ ਮੈਨੂੰ ਪਤਾ ਹੀ ਨਹੀਂ ਹੈ। ਇਹਨਾਂ ਦੇ ਮਨ 'ਚ ਤੇ ਇਹੀ ਗੱਲ ਆਉਂਦੀ ਆ।
ਦਾ ਖਰਚਾ
ਕਿੱਥੇ ਜਾਣਾ ਅੱਜ? ਕਿਹੜੀਆਂ ਸਲਾਵਾਂ ਹੋਣ ਡਈਆਂ ਵਾ?
ਸਲਾਹ।
ਕਿੱਧਰ ਦੀਆਂ ਸਲਾਵਾਂ ਹੋਣ ਡਈਆਂ ਵਾ ਅੱਜ? ਇਹਨੂੰ ਕਿੱਥੇ ਨਾਲ ਲੈ ਕੇ ਜਾਣਾ ਵਾ?
ਆ।
ਹਾਂ।
ਚੱਲ
ਵੇਖ ਲਿਓ ਚੰਗਾ ਹੋਊ ਨਾ, ਡੈਕੋਰੇਸ਼ਨ ਮੈਨੂੰ ਕਿਹਾ ਪੂਰੀ ਕਰੇ।
ਆਇਆ ਤੇ ਕਹਿ ਵੀ ਸਜਾ
ਇਹਨੂੰ ਕਿਉਂ ਵੀ ਸਜਾਵਟ ਪੂਰੀ ਹੋਣੀ ਚਾਹੀਦੀ ਆ। ਸਾਡੀਆਂ ਗੱਲਾਂ 'ਚ ਬਹੁਤਾ ਵੱਧ ਚੜ ਕੇ ਬੋਲਿਆ ਨਾ ਕਰ। ਪਿਓ ਨੂੰ ਤਾਂ ਤੂੰ
ਹਾਂ ਬੋਲੇ ਨਾ। ਮੈਂ ਤੇ ਮੰਮੀ ਤਾਂ ਰੁਪਿੰਦਰ ਵੱਲ ਗਿਆ ਸੀਗਾ।
ਨਹੀਂ ਆ ਤੇ ਕਿਹੜੀ ਨਹੀਂ, ਭੱਜੇ ਆਉਂਦੇ ਇਹਦੇ ਵੱਲ। ਚੱਲ ਹਾਂ ਜੋਬਨ ਫਲਾਣੇ ਥਾਂ ਚੱਲੀਏ, ਚੱਲ ਹਾਂ ਜੋਬਨ ਢਿੰਗੜੇ ਥਾਂ ਚੱਲੀਏ। ਜੋਬਨ ਨੂੰ ਹੀ ਪ੍ਰਧਾਨ ਬਣਾਇਆ ਵਾ।
Two one.
Rupinder ਕੁੜੀ ਨਾ ਮੈਨੂੰ ਚਲਾਕ ਜਿਹੀ ਲੱਗਦੀ ਆ। ਇੱਕ ਮਿੰਟ।
Two one.
Rupinder ਥੋੜੀ ਜਿਹੀ ਨਾ ਮੈਨੂੰ ਤੇਜ਼ ਲੱਗਦੀ ਆ। ਹੁਣ ਸਾਡੇ ਘਰ 'ਚ ਤੇ ਸਾਰੇ ਚੰਗੇ ਆ, ਕੋਈ ਨਹੀਂ।
Two one.
ਅੱਗੇ ਦੱਸੋ।
ਹਾਂਜੀ ਤੁਹਾਡੀ ਸਹੀ।
ਉਹਨੂੰ ਨਹੀਂ ਪਤਾ ਫੋਨ ਲੱਗਿਆ। Two one.
ਨਹੀਂ ਉਹ ਵੀ ਗੱਲ ਸਹੀ ਆ, ਜਿਹੜਾ ਕੰਮ ਹੋ ਗਿਆ ਉਹ ਵਧੀਆ।
ਹਾਂ ਹਾਂ ਕੀ ਕਰਨਾ ਹੈ? ਤੂੰ ਬੋਲਣਾ ਹੈ।
Two one.
Sandeep.
ਹਾਂਜੀ।
ਤੂੰ ਬੜੀ ਚੁੱਪਚਾਪ ਬੈਠੀ ਮੈਂ।
ਨਹੀਂ ਨਹੀਂ ਮੈਂ ਕਿਉਂ ਚੁੱਪ ਹੋਣਾ ਵਾ, ਮੈਂ ਤਾਂ ਸਾਰੇ ਸਾਰੇ ਵਿਆਹ ਦੀਆਂ ਤਿਆਰੀਆਂ ਕਰ ਲਈਆਂ ਵਾ।
<laughs>
Two one.
Sandeep.
Rupinder ਨੇ ਐ ਕਰਕੇ ਵੇਖਿਆ।
ਨਹੀਂ ਮੈਂ ਧਿਆਨ ਤਾਂ ਦੇਣ ਹੀ ਨਹੀਂ ਡਿਆ, ਮੈਂ ਹੱਥ ਨਿਕਲ ਜਾਣਾ।
ਭਾਜੀ ਤੁਸੀਂ ਕਹਿਣਾ two one.
Lovely ਮੈਂ ਵੱਡਾ ਕਿ ਇਹ ਵੱਡੀ ਆ?
ਉਹ ਭਾਜੀ ਹੈ ਤੇ ਤੁਸੀਂ ਵੱਡੇ ਜੀ।
ਉਧਰ ਵੇਖ।
ਯਾਰ ਬਾਹਰ ਚੱਲ ਜਾਓ ਤੁਸੀਂ, ਫੇਰ ਸੀਨ ਹੋ ਜਾਣਾ।
ਸਾਰੇ ਜਾਣੇ ਛੁੱਟੀ ਐਂਡ one.
ਯਾਰ ਦੀ ਕਿਹੜੀ ਗੱਲ ਹੋ ਗਈ?
Lovely ਮੈਂ ਵੱਡਾ ਕਿ ਇਹ ਵੱਡੀ ਆ?
ਮੰਨੂਗਾ ਤੇ ਫਿਰ ਤੇ ਗੱਲ ਵੱਖਰੀ ਆ।
Two one.
ਉਹ ਭਾਜੀ ਮੁੱਕ ਦੀ ਗੱਲ ਇਹ ਆ ਵੀ
Two one.
And one.
ਚੱਲ ਵਧੀਆ ਵਾ ਕਿ ਨਜ਼ਾਰੇ ਲੈਣ ਦੀ ਆ।
Two one.
ਚੱਲ ਪਰ ਇਹ ਤਾਂ ਸਹੀ ਹੈ ਨਾ ਵੀ ਕੋਈ ਗਲਤ ਨਾ ਕਰੋਗੇ ਮੈਨੂੰ ਕੱਲ ਨੂੰ ਵੀ ਇਹ ਸਮਾਨ ਨਹੀਂ ਲੈ ਕੇ ਆਈ ਸਿੱਧਾ। ਆਏ ਰੱਬਾ, ਅੜ ਗਈ।
ਚਿਲਤਨ ਪਿਓਰ ਦਾ।
ਚਾਹੇ ਕਿੱਦਾਂ।
Two one.
ਇਹ ਥੋੜਾ ਵਾ ਵੀ ਮੇਰਾ ਕੱਲ ਨੂੰ ਵਿਆਹ ਹੋ ਜਾਊਗਾ।
Two one.
Actually ਤੁਸੀਂ ਫੋਨ ਲਾਇਆ ਸੀ ਨਾ, ਫੋਨ ਕੱਟੋ ਤੁਸੀਂ।
ਹੂੰ
Three two one.
ਲੋ ਹਾਂ ਪੈ ਜੱਦੀ।
ਚੱਲ ਠੀਕ ਆ ਫਿਰ ਸਨ, ਮੈਂ ਕੰਮ ਵੇਖ ਲੈਂਦੀ ਆ। ਚੱਲ।
ਮੰਮੀ ਹੁਣਾਂ ਨੂੰ ਕਹਿਣਗੇ ਤੇ ਫੇਰ ਚੰਗੇ ਲੱਗਾਂਗੇ ਹਨਾ?
ਹਾਂਜੀ, ਨਹੀਂ ਕੋਈ ਗੱਲ ਨਹੀਂ।
ਇਹ ਤੋਂ ਚੰਗਾ ਇਹ ਆ ਚਪੇੜਾ ਨਾ ਮੇਰੇ ਕੋਲ ਖਾ ਲਈ, ਬੰਦ
ਹਾਂਜੀ।
Three two one.
Delete ਕਰਕੇ ਕਰ ਤੈਨੂੰ ਪਹਿਲਾਂ। ਤੇ ਚੱਲ ਠੀਕ ਆ, ਤੂੰ ਬਹਿ ਜਾ ਫਿਰ, ਕਰ ਕੰਮ ਕਰਿਆ ਕਰਨਾ ਯਾਰ, ਕੱਟ ਲਾ ਓ ਯਾਰ, ਹੌਸਲਾ ਨਾ ਕਰ ਹਮ
ਕੀ ਕਰਦੇ ਆ?
ਕਰਨਾ ਤੂੰ। ਚੱਲ ਕਰ ਲੈ ਤੂੰ ਕੰਮ ਕਰਨਾ ਕੋਈ ਤੇ ਤੇ ਮੈਂ ਵੇਖਾਂ ਹੈ ਕੋਈ।
ਹਾਂਜੀ ਠੀਕ ਆ ਵੀਰ ਜੀ।
ਲਵੜੀ ਇੱਥੇ ਆ ਜਾ।
One.
Rupinder ਨੇ ਵੇਖ ਲੈ ਕਿੰਨੀ ਵਧੀਆ ਤਰੀਕੇ ਨਾਲ ਗੱਲ ਕੀਤੀ ਮੇਰੇ ਨਾਲ ਤੇ ਮੈਨੂੰ ਵਧੀਆ ਲੱਗਾ ਵਾ।
Two one.
ਕੱਟ ਲਾ ਇੱਥੋਂ।
Three two one.
ਨਹੀਂ ਦੁਬਾਰਾ ਤੋਂ ਲਾ।
Two one.
ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ, ਤੈਨੂੰ ਕੀ ਲੱਗੇ?
ਉਹ ਮੈਂ ਤੇ ਉਦਾਂ ਹੀ ਪੁੱਛ ਲਿਆ ਵਾ ਵੀ ਕਿਹਦਾ ਫੋਨ ਆਉਣ ਡਿਆ ਸੀ, ਇੰਨੀ ਗੱਲ ਨਹੀਂ ਪੁੱਛ ਸਕਦਾ ਮੈਂ? ਤੇ ਮੈਨੂੰ ਦੱਸ ਦੀ, ਮੈਂ ਲੈ ਦੂੰਗਾ।
ਮੇਰੀ ਗੱਲ ਸੁਣ ਜੋਬਨ, ਮੰਮੀ ਡੈਡੀ ਹੈਗੇ ਆ ਨਾ, ਉਹ ਸਾਰੇ ਆਪਣਾ ਧਿਆਨ। ਨਹੀਂ, ਗਲਤ ਹੋ ਗਿਆ।
ਤੁਸੀਂ ਇਦਾਂ
ਤੁਸੀਂ ਕਹਿਣਾ ਨਹੀਂ ਕਿਹਦਾ ਫੋਨ।
Three two one.
ਮਾਮਾ ਕੱਟ
ਚਲੋ ਮੈਂ ਕੱਟ ਦੂੰਗਾ।
ਚਲੋ ਚਲੋ ਚਲੋ।
Three two
ਯਾਰ, ਤੇਰੀ ਕੱਟ ਕੇ ਦੇਂਗਾ ਤੁਸੀਂ
ਯਾਰ ਕੀ ਕਰ,
ਦਸ ਗਿਆਰਾਂ।
two one.
ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ, ਤੈਨੂੰ ਕੀ ਲੱਗੇ?
ਮੈਂ ਤੇ ਉਦਾਂ ਹੀ ਪੁੱਛਿਆ ਸੀਗਾ, ਇੰਨਾ ਵੀ ਹੱਕ ਹੈ ਨਹੀਂ ਮੈਂ ਪੁੱਛ ਸਕਾਂ ਤੈਨੂੰ?
ਉਦਾਂ ਹੀ ਪੁੱਛਿਆ ਸੀ। ਇੰਨਾ ਵਧੀਆ ਮੇਰਾ ਮੂਡ ਸੀ ਨਾ, ਸਾਰਾ ਮੂਡ ਹੀ ਖਰਾਬ ਕਰਕੇ ਰੱਖ ਦਿੱਤਾ ਆ।
ਰੁਪਿੰਦਰ।
ਕੀ ਸਾਰਾ ਮੂਡ?
ਮੂਡ ਖਰਾਬ ਕਰਕੇ ਰੱਖ ਦਿੱਤਾ।
ਯਾਰ ਸੌਰੀ, ਮੈਨੂੰ ਹੋਰ ਕੁਝ ਸੁਣਾ।
Three two one. Two one.
ਇੰਨਾ ਵਧੀਆ ਮੇਰਾ ਮੂਡ ਸੀ ਨਾ, ਸਾਰਾ ਮੂਡ ਹੀ ਖਰਾਬ ਕਰਕੇ ਰੱਖਤਾ ਵਾ।
ਰੁਪਿੰਦਰ, ਤੂੰ ਚ- ਕੀ ਆਂਦਾ ਵਾ?
ਇਹ ਸੁਣਾਉਣ ਕਹਿਣਾ ਕੀ ਆ, ਪਹਿਲਾਂ ਤਾਂ ਬੜੀਆਂ ਸੋਹਣੀਆਂ ਗੱਲਾਂ ਕਰਦਾ ਰਿਹਾ ਵੀ ਕੋਈ ਗੱਲ ਨਹੀਂ ਜਿਹੜੀ।
ਹੂੰ
ਨਹੀਂ ਨਹੀਂ ਨਹੀਂ, ਉਹ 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 ਯਾਦ ਆ ਮੇਰਾ। ਜੇ ਕਿਸੇ ਚੀਜ਼ ਦੀ ਲੋੜ ਹੋਗੀ ਨਾ ਮੈਨੂੰ ਦੱਸੀ।
Two one.
ਹੂੰ
ਬੰਦਾ ਪੁੱਛੇ ਕਿ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਇਹਦੇ ਇਰਾਦੇ 'ਚ ਇਹ ਹੋਣਾ ਨਾ ਵੀ ਮੈਂ ਇਹਨੂੰ ਦੱਸੂਗੀ ਤੇ ਬਹਾਨੇ ਨਾਲ ਫਿਰ ਇਹ ਆਪਣੇ ਕੋਲ ਪੈਸੇ ਰੱਖੂਗਾ।
Three two one. ਰੁਕ ਜਾ ਮੈਂ
ਕਹਿਣਾ ਮੰਮੀ ਜੀ ਇਹਨੇ ਕੀ ਆ, ਆ ਕੇ ਤੇ ਬਣ ਲੱਗਾ ਸੀ ਸਿਆਣਾ ਮੇਰੇ ਕੋਲ। ਇਹ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ ਮੈਨੂੰ ਦੱਸੀ। ਸੁਣਾਉਂਦੇ ਆ ਜੇ ਵੀ ਉਹ ਲੈ ਕੇ ਦਿੱਤੀਆਂ ਆ।
ਤੇ ਤੂੰ ਉਹਨੂੰ ਕਹਿਣਾ ਸੀ ਵੀ ਸ਼ੁਕਰ ਕਰ ਵੀ ਮੰਮੀ ਡੈਡੀ ਨੇ ਤੇਰਾ ਵਿਆਹ ਕਰਤਾ, ਨਹੀਂ ਤੇ ਧੱਕੇ ਖਾਂਦਾ। ਧੱਕੇ।
ਤਖੇ
ਤਗੜੇ ਖਾਂਦਾ ਫਿਰਦਾ।
ਹਾਏ ਰੱਬਾ, ਚੱਲ।
Three two one.
ਸੀ ਤੇ ਵਾਨਾ ਮਾਮਾ ਵਨ।
ਨਹੀਂ ਤੇ ਇਹਨੇ ਧੱਕੇ ਖਾਂਦਾ ਫਿਰਨਾ ਸੀ, ਜਿੱਦਾਂ ਦੇ ਦੋ ਭਰਾ ਉੱਥੇ ਅੱਗੇ ਖਾਣ ਡਏ ਆ।
ਇੰਨੀ ਗੱਲ ਤੇ ਮੰਮੀ ਜੀ ਕਹੀ ਆ, ਫਿਰ ਗੱਲਾਂ ਕਰਦਾ ਕਰਦਾ ਫਿਰ ਉਹ ਤੁਰਿਆ ਜਾਂਦਾ ਰਿਹਾ, ਫਿਰ ਗੱਲ ਵੀ ਨਹੀਂ ਸੁਣੀ ਚੰਗੀ ਤਰ੍ਹਾਂ। ਕਦੀ ਨਾ ਕਿਤੇ ਵੇਚ ਦਿਓ ਆਪਣੇ ਤੇ, ਭਾਈ ਜਿੱਦਾਂ ਮਰਜ਼ੀ ਕਰਦਾ ਰਹੋ।
ਪਰ ਨਾ ਤੇਰਾ ਪਿਓ ਚੰਗਾ।
ਸੀਨ ਹੋਣਿਆ।
Two one.
ਨਹੀਂ ਚੰਗਾ ਤੇ ਤੇਰਾ ਪਿਓ ਨਹੀਂਗਾ ਜਿੰਨੇ ਉਹਨੂੰ ਗਾੜੀ ਲਾਇਆ ਵਾ।
ਚੱਲ ਮੰਮੀ ਜੀ, ਜਿਹੜਾ ਕੋਈ ਕੰਮ ਕਰਨਾ ਹੁੰਦਾ ਵਾ ਨਾ, ਖੁਦ ਆਪ ਕਰ ਲਿਆ ਕਰੋ।
Two one.
ਨਹੀਂ ਛੱਡ ਇਹ ਗੱਲਾਂ ਤੂੰ ਸਾਰੀਆਂ, ਚੱਲ ਆਪਣਾ ਕੰਮ ਕਰ ਤੂੰ।
ਬਦਲ ਜਾਣਾ ਵਾ।
ਯਾਰ ਬਦਲਣਾ ਕੀ ਸੁਭਾਅ ਇਹਦੇ ਵਿੱਚ? ਉਹ ਤਾਂ ਇੰਨਾ ਚੀਜ਼ ਨਹੀਂ ਵੇਖਦੀ ਹੈਗੀ ਵੀ ਵੱਡਾ ਮੇਰੇ ਨਾਲ ਤਾਂ ਮੈਂ ਕਿੱਦਾਂ ਬੋਲਣਾ ਇਹਨੂੰ, ਘੱਟੋ ਘੱਟ ਇਹਨਾਂ ਤਾਂ ਵੇਖੇ ਗਾਂਹ ਜਾ।
ਤੁਸੀਂ ਜਿਹੜੀ ਗੱਲ ਕਰਨੀ ਹੁੰਦੀ ਡੈਡ ਜੀ ਨਾਲ ਕਰ ਲਿਆ ਕਰੋ, ਰੁਪਿੰਦਰ ਨਾਲ ਤੇ ਕੋਈ ਫਾਇਦਾ ਨਹੀਂ ਹੈਗਾ ਗੱਲ ਕਰਨ ਦਾ।
ਇੱਕ ਕੰਮ ਹੋਰ ਕਰਦਾ, ਇਹਦੇ ਕੱਟ ਲੈ, ਉਧਰ ਚੱਲ ਜਾ। ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਹੁਣ ਡੈਡੀ ਦੇ ਨਾਲ ਹੋ ਕੇ ਸਾਰੀਆਂ ਤਿਆਰੀਆਂ ਕਰਨ ਡਿਆ ਵਾਂ ਵੀ ਵੇਖਣ ਵਾਲਿਆਂ ਨੇ ਕਹਿਣਾ ਵਾ ਵੀ ਭਰਾ ਭਰਜਾਈ ਵੇਖਦਾ ਗਏ ਨਹੀਂ ਉਹ, ਵੀ ਇਹ ਖੁਸ਼ ਨਹੀਂ ਗੇ ਘਰੇ। ਲੋਕਾਂ ਤੇ ਫੇਰ ਇਹੋ ਕਹਿਣਾ ਵਾ ਨਾ।
Two one.
ਫਿਰ ਕਰਿਓ।
Three two one. Two one.
ਇਹ ਤੇ ਆਪਣੇ ਵੱਲੋਂ ਬਥੇਰੀ ਕੋਸ਼ਿਸ਼ ਕਰਦੇ ਆ ਵੀ ਰੁਪਿੰਦਰ ਦੀ ਕੋਈ ਚੀਜ਼ ਰਹਿ ਨਾ ਜਾਵੇ। ਇਹ ਚੀਜ਼ਾਂ ਨਾ ਮਨ 'ਚ ਰਹਿ ਜਾਣਾ ਵੀ ਮੇਰਾ ਭਰਾ ਸਕਾ ਨਹੀਂ ਹੈ। ਨਹੀਂ ਸੱਚ ਇਹ ਗੱਲ ਤਾਂ ਮੈਨੂੰ ਪਤਾ ਹੀ ਨਹੀਂ ਹੈ। ਇਹਨਾਂ ਦੇ ਮਨ 'ਚ ਤੇ ਇਹੀ ਗੱਲ ਆਉਂਦੀ ਆ।
ਦਾ ਖਰਚਾ
ਕਿੱਥੇ ਜਾਣਾ ਅੱਜ? ਕਿਹੜੀਆਂ ਸਲਾਵਾਂ ਹੋਣ ਡਈਆਂ ਵਾ?
ਘੱਟ
ਸਲਾਹ
ਕਿੱਧਰ ਦੀਆਂ ਸਲਾਵਾਂ ਹੋਣ ਡਈਆਂ ਵਾ ਅੱਜ? ਇਹਨੂੰ ਕਿੱਥੇ ਨਾਲ ਲੈ ਕੇ ਜਾਣਾ ਵਾ?
ਆ।
ਹਾਂ।
ਚੱਲ
ਵੇਖ ਲਿਓ, ਚੰਗਾ ਹੋਊ ਨਾ ਡੈਕੋਰੇਸ਼ਨ ਮੈਨੂੰ ਕਿਹਾ ਪੂਰੀ ਕਰੇ।
ਹਾਂ ਐ ਕਹਿ ਵੀ ਸਜਾ
ਇਹਨੂੰ ਕਿਉਂ ਵੀ ਸਜਾਵਟ ਪੂਰੀ ਹੋਣੀ ਚਾਹੀਦੀ ਆ। ਸਾਡੀਆਂ ਗੱਲਾਂ 'ਚ ਬਹੁਤਾ ਵੱਧ ਚੜ ਕੇ ਬੋਲਿਆ ਨਾ ਕਰ। ਪਿਓ ਨੂੰ ਤਾਂ ਤੂੰ
ਹਾਂ ਬੋਲੇ ਨਾ। ਮੈਂ ਤੇ ਮੰਮੀ ਤਾਂ ਰੁਪਿੰਦਰ ਵੱਲ ਗਿਆ ਸੀਗਾ।
ਨਹੀਂ ਆ ਤੇ ਕਿਹੜੀ ਨਹੀਂ, ਭੱਜੇ ਆਉਂਦੇ ਇਹਦੇ ਵੱਲ। ਚੱਲ ਹਾਂ ਜੋਬਨ ਫਲਾਣੇ ਥਾਂ ਚੱਲੀਏ, ਚੱਲ ਹਾਂ ਜੋਬਨ ਢਿੰਗੜੇ ਥਾਂ ਚੱਲੀਏ। ਜੋਬਨ ਨੂੰ ਹੀ ਪ੍ਰਧਾਨ ਬਣਾਇਆ ਵਾ।
Two one.
Rupinder ਕੁੜੀ ਨਾ ਮੈਨੂੰ ਚਲਾਕ ਜਿਹੀ ਲੱਗਦੀ ਆ। ਇੱਕ ਮਿੰਟ।
Two one.
Rupinder ਥੋੜੀ ਜਿਹੀ ਨਾ ਮੈਨੂੰ ਤੇਜ਼ ਲੱਗਦੀ ਆ। ਹੁਣ ਸਾਡੇ ਘਰ 'ਚ ਤੇ ਸਾਰੇ ਚੰਗੇ ਆ, ਕੋਈ ਨਹੀਂ।
Two one.
ਅੱਗੇ ਦੱਸੋ।
ਹਾਂਜੀ ਤੁਹਾਡੀ ਸਹੀ।
ਉਹਨਾਂ ਨਹੀਂ ਪਤਾ ਫੋਨ ਲੱਗਿਆ। Two one.
ਨਹੀਂ ਉਹ ਵੀ ਗੱਲ ਸਹੀ ਆ, ਜਿਹੜਾ ਕੰਮ ਹੋ ਗਿਆ ਉਹ ਵਧੀਆ।
ਹਾਂ ਹਾਂ ਕੀ ਕਰਨਾ ਹੈ? ਤੂੰ ਬੋਲਣਾ ਹੈ।
Two one.
Sandeep.
ਹਾਂਜੀ।
ਤੂੰ ਬੜੀ ਚੁੱਪਚਾਪ ਬੈਠੀ ਮੈਂ।
ਨਹੀਂ ਨਹੀਂ, ਮੈਂ ਕਿਉਂ ਚੁੱਪ ਹੋਣਾ ਵਾ? ਮੈਂ ਤਾਂ ਸਾਰੇ ਸਾਰੇ ਵਿਆਹ ਦੀਆਂ ਤਿਆਰੀਆਂ ਕਰ ਲਈਆਂ ਵਾ।
<laughs>
Two one.
Sandeep.
Rupinder ਨੇ ਐ ਕਰਕੇ ਵੇਖਿਆ।
ਨਹੀਂ ਮੈਂ ਧਿਆਨ ਤਾਂ ਦੇਣ ਹੀ ਨਹੀਂ ਡਿਆ, ਮੈਂ ਹੱਥ ਨਿਕਲ ਜਾਣਾ।
ਭਾਜੀ ਤੁਸੀਂ ਕਹਿਣਾ ਟੂ ਵਨ।
ਲਵਲੀ, ਮੈਂ ਵੱਡਾ ਕਿ ਇਹ ਵੱਡੀ ਆ?
ਉਹ ਭਾਜੀ ਹੈ ਤੇ ਤੁਸੀਂ ਵੱਡੇ ਜੀ।
ਉਧਰ ਵੇਖ।
ਯਾਰ ਬਾਹਰ ਚੱਲ ਜਾਓ ਤੁਸੀਂ, ਫੇਰ ਸੀਨ ਹੋ ਜਾਣਾ।
ਸਾਰੇ ਜਾਣੇ ਛੁੱਟੀ ਐਂਡ ਵਨ।
ਯਾਰ ਠੀਕ ਗੱਲ ਹੋ ਗਈ।
ਲਵਲੀ, ਮੈਂ ਵੱਡਾ ਕਿ ਇਹ ਵੱਡੀ ਆ?
ਮੰਨੂਗਾ ਤੇ ਫੇਰ ਤੇ ਗੱਲ ਵੱਖਰੀ ਆ।
Two one.
ਉਹ ਭਾਜੀ ਮੁੱਕ ਦੀ ਗੱਲ ਇਹ ਆ ਵੀ।